ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਅਕਾਲੀ ਆ ਗਏ। ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਹਲੇ ਤਾਂ ਕੱਪੜੇ ਜੇ ਝਾੜ ਕੇ ਸਿੱਧੇ ਜੇ ਕਰਕੇ ਤੁਰੇ ਹੀ ਸੀ ਘਰੋਂ, ਇੰਨਾ ਡਰ। ਚਾਰ ਚਾਰ ਵਜੇ, ਪੰਜ ਵਜੇ ਰਾਤ ਦੇ, ਕਿਸੇ ਦੇ ਬਾਰਾਂ ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ, ਚੱਕੋ ਚੱਕ ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ 'ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀਓ। ਆ ਇੱਕ ਸਾਡੇ ਹੁਣ ਮੁੰਡੇ ਆਏ ਨੇ, ਉਹ ਕਹਿੰਦੇ ਭਾਈ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ, ਕਹਿੰਦੇ ਜਾਓ, ਉਹ ਵੀ ਆ ਗਏ। ਕਹਿਣ ਦਾ ਮਤਲਬ ਇਹ ਹੈ ਕਿ ਪੱਗਾਂ ਦੇਖ ਦੇਖ ਕੇ, ਨੀਲੀਆਂ ਪੱਗਾਂ, ਕੇਸਰੀ ਪੱਗਾਂ, ਪੁੱਛ ਪੁੱਛ ਕੇ ਗੱਡੀਆਂ ਦੇ ਵਿੱਚੋਂ ਸ਼ੀਸ਼ੇ ਤਾਰ ਕੇ ਕਿ ਅਕਾਲੀਓ ਕੌਣ ਹੋ, ਜਾਂ ਰੰਗ ਢੰਗ ਦੇਖ ਕੇ ਕਿ ਅਕਾਲੀ ਲੱਗਦੇ ਨੇ, ਸਾਰਿਆਂ ਨੂੰ ਰੋਕਿਆ ਜਾ ਰਿਹਾ ਨਾਕਿਆਂ ਤੋਂ। ਹਾਲਾਤ ਇਹ ਨੇ ਕਿ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਬਣ ਚੁੱਕੀ ਆ। ਪਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਜਿਹੜੇ ਹਿਸਾਬ ਨਾਲ ਤੁਸੀਂ ਗੁਰਦੁਆਰਾ ਅੰਬ ਸਾਹਿਬ ਅੱਜ ਬਾਹਰ ਐ ਫੋਰਸ ਲਾਈ ਹੋਈ ਆ, ਸੰਗਤ ਨੂੰ ਵੀ ਅੰਦਰ ਆਉਣਾ ਔਖਾ ਔਖਾ ਹੋਇਆ ਪਿਆ। ਸਾਰੇ ਪਿਛਲੇ ਗੇਟ ਦੇ ਰਾਹੀਂ ਜਿੰਨੀਆਂ ਕੁ ਗੱਡੀਆਂ ਨਿਕਲੀਆਂ, ਉਹ ਤੋਂ ਬਾਅਦ ਪਿਛਲੇ ਗੇਟ ਤੇ ਵੀ ਐ ਫੋਰਸ ਲਾਤੀ ਵੀ ਪਤਾ ਨਹੀਂ ਕੌਣ ਇੱਥੇ ਦਾਖਲ ਹੋਣ ਲੱਗਿਆ। ਮਾਨ ਸਾਹਿਬ, ਕਿੰਨਾ ਕੁ ਰੋਕ ਲਓਗੇ, ਕਿੰਨੇ ਕੁ ਦਬਕੇ ਮਾਰ ਲਓਗੇ, ਕਿੰਨੇ ਕੁ ਪਰਚੇ ਕਰ ਲਓਗੇ, ਕਿੰਨਾ ਕੁ ਤੁਸੀਂ ਗੱਡੀਆਂ ਨੂੰ ਘੇਰ ਲਓਗੇ, ਕਿਹਨੂੰ ਕਿਹਨੂੰ ਤੁਸੀਂ ਘਰੇ ਡਿਟੇਨ ਕਰ ਲਓਗੇ, ਕਿੰਨੇ ਕੁ ਫੋਰਸ ਲਾ ਦਿਓਗੇ? ਅੱਜ ਪੂਰੀ ਤੁਸੀਂ ਪੰਜਾਬ ਦੀ ਪੁਲਿਸ ਥਾਣੇ ਵਿਹਲੇ ਕਰਕੇ, ਪੁਲਿਸ ਲਾਈਨਾਂ ਵਿਹਲੀਆਂ ਕਰਕੇ, ਸਾਰੀ ਫੋਰਸ ਤੁਸੀਂ ਅੱਜ ਮੋਹਾਲੀ, ਮੋਹਾਲੀ ਨੂੰ ਆਉਣ ਵਾਲੇ ਰਸਤੇ ਸਾਰੇ ਤੇ ਲਾਈ ਹੋਈ ਆ। ਪਰ ਮੈਂ ਸਮਝਦਾ ਕਿ ਅਕਾਲੀ ਦਲ ਦੇ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਜਿਹੜੇ ਐਕਸਪੋਜ਼ ਕਰਦੇ ਸੀ ਤੁਹਾਨੂੰ, ਜਿਹੜੇ ਤੁਹਾਡੇ ਮੈਂ ਸਮਝਦਾ ਕਿ ਕਾਂਡਾਂ ਨੂੰ, ਨਲਾਇਕੀਆਂ ਨੂੰ, ਧੋਖੇ ਨੂੰ, ਪੰਜਾਬ ਦੇ ਨਾਲ ਕੀਤੀ ਹੋਈ ਠੱਗੀ ਨੂੰ ਬੇਨਕਾਬ ਕਰਦੇ ਸੀ, ਉਹਦੀ ਆਵਾਜ਼ ਦੱਬਣ ਲਈ ਤੁਸੀਂ ਪਰਚਾ ਕੀਤਾ। ਤੇ ਜਿਹੜੇ ਆਗੂ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੇ ਪਰਚਾ ਕੀਤਾ, ਅੱਜ ਉਹਦੀ ਪਿੱਠ ਪਿੱਛੇ ਜਦੋਂ ਅਕਾਲੀ ਵਰਕਰ ਵਹੀਰਾਂ ਘੱਤ ਕੇ ਪੰਜਾਬ ਵਿੱਚੋਂ ਤੁਰੇ, ਤੁਸੀਂ ਉਹਨਾਂ ਨੂੰ ਡਰਾਉਣ ਲਈ ਦਬਕੇ ਮਾਰ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਨਾਕਿਆਂ ਤੇ ਘੇਰ ਕੇ ਬੇਇੱਜ਼ਤੀ ਕਰ ਰਹੇ ਹੋ, ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਹੋ। ਇਹ ਡਰ ਦੇ ਨਾਲ, ਘੇਰਨ ਦੇ ਨਾਲ, ਘਰੇ ਦਬਕੇ ਮਾਰਨ ਦੇ ਨਾਲ, ਪਿੰਡਾਂ ਦੇ ਆਲੇ ਦੁਆਲੇ ਗੱਡੀਆਂ ਘੁਮਾਉਣ ਦੇ ਨਾਲ ਐਦਾਂ ਅਕਾਲੀਆਂ ਨੇ ਨਹੀਂ ਡਰਨਾ। ਚਲੋ, ਇਹ ਤੁਹਾਡੇ ਧੱਕੇ ਦਾ ਇੱਕ ਧੰਨਵਾਦ ਕਿ ਹਰੇਕ ਅਕਾਲੀ ਤੇ ਪੰਜਾਬ ਪੱਖੀ ਸੋਚ ਵਾਲਾ ਇਨਸਾਨ ਅੱਜ ਖੜਾ ਹੋ ਗਿਆ। ਉਹ ਸਮਝਦਾ ਕਿ ਜੇ ਹੁਣ ਵੀ ਨਾ ਲੜੇ, ਹੁਣ ਵੀ ਨਾ ਖੜੇ, ਹੁਣ ਵੀ ਨਾ ਮਰੇ, ਹੁਣ ਵੀ ਨਾ ਘਰੋਂ ਤੁਰੇ, ਹੁਣ ਵੀ ਨਾ ਆਵਾਜ਼ ਚੱਕੀ, ਤਾਂ ਇਹ ਦਿੱਲੀ ਤੋਂ ਆਏ ਹੋਏ ਨਵੇਂ ਅਬਦਾਲੀ ਪੰਜਾਬ ਨੂੰ ਲੁੱਟ ਕੇ ਉਹ ਹਾਲ ਕਰਕੇ ਜਾਣਗੇ ਜਿਹਦੀ ਭਰਪਾਈ ਕਰਨ ਲਈ ਅਗਲੀਆਂ ਦੋ ਤਿੰਨ ਪੀੜ੍ਹੀਆਂ, ਦਹਾਕੇ, ਮੈਂ ਸਮਝਦਾ ਕਿ ਵੀਹ ਤੀਹ ਸਾਲ ਲੱਗ ਜੂਗਾ। ਪਰ ਫਿਰ ਵੀ ਅਕਾਲੀ ਯੋਧੇ ਤਕੜੇ ਨੇ, ਤੁਹਾਡੇ ਨਾਕਿਆਂ ਦੇ ਬਾਵਜੂਦ, ਘਰੇ ਡਰਾਬਿਆਂ ਦੇ ਬਾਵਜੂਦ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਇਹ ਤੁਹਾਨੂੰ ਦੱਸਣ ਲਈ ਪਹੁੰਚੇ ਆ ਅੱਜ ਦਾ ਇਹ ਇੱਥੇ ਜਿਹੜੇ ਜਿਹੜੇ ਵੀ ਆਗੂ ਜਿੱਥੋਂ ਕੋਈ ਗੁਰਦਾਸਪੁਰ ਆ ਰਿਹਾ, ਸੁਹਾਣਾ ਸਾਹਿਬ ਸਾਡੇ ਮੋਹਾਲੀ ਦੇ ਹਲਕਾ ਇੰਚਾਰਜ ਯੂਥ ਅਕਾਲੀ ਦਲ ਦੇ, ਮੈਂ ਸਮਝਦਾ ਕਿ ਸੰਗਰੂਰ ਤੋਂ, ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਗੁਰਦਾਸਪੁਰ ਤੋਂ, ਕਿੱਥੋਂ ਕਿੱਥੋਂ, ਗੁਰਹਰਸਹਾਏ ਤੋਂ, ਕਿੱਥੋਂ ਕਿੱਥੋਂ ਜਿਹੜੇ ਆਗੂ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ।
ਮਾਨ ਸਾਹਿਬ, ਇੱਕੋ ਗੱਲ ਹੁਣ ਲਾਸਟ ਵਿੱਚ ਕਹਿਣ ਲੱਗੇ ਆ, ਅਸੀਂ ਇੱਥੇ ਆ ਕੇ ਸਿਰਫ ਇੰਨਾ ਦੱਸਣ ਆਏ ਆ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ। ਸਾਡੀ ਅਣਖ ਤੇ ਗੈਰਤ ਜਿਉਂਦੀ ਆ। ਇਹ ਧੌਣ ਸਿੱਧੀ ਕਰਕੇ ਹਿੱਕ ਠਾਕ ਕੇ ਤੁਹਾਡੇ ਖਿਲਾਫ ਲੜਾਂਗੇ ਤੇ ਤੁਹਾਨੂੰ ਅੱਜ ਰਾਤ ਨੂੰ ਨੀਂਦ ਨਹੀਂ ਆਉਣਾ ਆਉਣੀ, ਕਿਉਂਕਿ ਅਸੀਂ ਦੱਸਣ ਆਏ ਆ ਕਿ ਅਕਾਲੀ ਆ ਗਏ ਹੋਏ।